ਮੌੜ ਮੰਡੀ ਤੇ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀਆਂ ਸੋਹਣੀਆਂ ਕੱਟੀਆਂ ਤੇ ਝੋਟੀਆਂ ਪਹੁੰਚੀਆਂ ਹੋਈਆਂ ਗਈਆਂ। ਆਹ ਦੋ ਝੋਟੀਆਂ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀਆਂ ਇਹ ਵੀ, ਇਹ ਬਣਨ ਵਾਲੀਆਂ ਹੀ ਆ ਥੋੜ੍ਹੀ ਜਿਹੀ ਸੇਵਾ ਦੇ ਨਾਲ। ਇੱਕ ਇੱਧਰ ਕੱਟਾ ਖੜਾ ਗਾ ਤੇ ਇੱਕ ਇੱਧਰ ਕੱਟੀ ਖੜੀ ਹੈਗੀ, ਗ੍ਰੇਡਡ ਦੇ ਵਿੱਚ ਹੈਗੀ, ਇਹ ਥੋੜ੍ਹੀ ਜਿਹੀ ਛੋਟੀ ਹੈਗੀ ਤੇ ਇਹ ਥੋੜ੍ਹੀ ਥੋੜ੍ਹੀ ਸੇਵਾ ਦੇ ਨਾਲ ਹੀ ਤਕਰੀਬਨ ਇਹ ਬਣ ਜਾਣਗੀਆਂ। ਤੇ ਇਹਨਾਂ ਦੇ ਸਿੰਗ ਸੁੰਗ ਦੇਖੋ ਤੁਸੀਂ, ਇਹਨਾਂ ਦੇ ਸਿੰਗ ਸੁੰਗ ਬਹੁਤ ਕੁੰਡੇ ਹੈਗੇ। ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਬਾਡੀ ਬਣਤਰ ਦੇ ਵਿੱਚ ਵੀ ਚੰਗੀਆਂ ਗਈਆਂ, ਬਸ ਥੋੜ੍ਹੀ ਜਿਹੀ ਸੇਵਾ ਦੀ ਲੋੜ, ਇਹਨਾਂ ਨੇ ਗੱਭਣ ਹੋ ਜਾਣਾ ਗਾ। ਇਹਦੇ ਸਿੰਗ ਵੀ ਦੇਖੋ ਤੁਸੀਂ, ਫੇਸ ਤੇ ਇਹਦੇ ਵੀ ਸਿੰਗ ਤੁਸੀਂ ਦੇਖੋ, ਬਹੁਤ ਵਧੀਆ ਹੈਗੇ। ਤੇ ਸਮਗਾਂ ਵੀ ਚੰਗੀਆਂ ਗੀਆਂ ਸਾਰੀਆਂ, ਥੋੜ੍ਹੀ ਥੋੜ੍ਹੀ ਸੇਵਾ ਦੇ ਨਾਲ ਹੀ ਇਹ ਗੱਭਣ ਹੋ ਜਾਣਗੀਆਂ। ਤੇ ਜਿਹਨੇ ਵੀ ਕੋਈ ਕੱਟੀ ਜਾਂ ਝੋਟੀ ਕੋਈ ਖਰੀਦਣੀ ਹੁੰਦੀ ਹੈਗੀ ਤੇ ਉਹ ਤੁਸੀਂ ਮੰਡੀਆਂ 'ਤੇ ਪਹੁੰਚ ਜਿਆ ਕਰੋ। ਜਿੰਨੀਆਂ ਵੀ ਮੰਡੀਆਂ ਲੱਗਦੀਆਂ ਪੰਜਾਬ ਦੀਆਂ, ਤਕਰੀਬਨ ਸਾਰੀਆਂ ਮੰਡੀਆਂ 'ਤੇ ਛੋਟੀਆਂ ਕੱਟੀਆਂ ਤੇ ਝੋਟੀਆਂ ਆਮ ਹੁੰਦੀਆਂ ਗੀਆਂ, ਤੇ ਇੱਥੋਂ ਤੁਸੀਂ ਲੈ ਜਾਇਆ ਕਰੋ। ਤੇ ਬਹੁਤ ਚੰਗੀਆਂ ਚੰਗੀਆਂ ਕੱਟੀਆਂ ਤੇ ਝੋਟੀਆਂ ਹੁੰਦੀਆਂ ਗੀਆਂ। ਬਾਕੀ ਇਹਦੀ ਝੋਲੀ ਝਾਲੀ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਹੈਗੀ, ਪਿੱਠ ਦੀ ਕੁਆਲਿਟੀ ਬਹੁਤ ਚੰਗੀ ਹੈਗੀ, ਸੋਹਣੀਆਂ ਆ ਜਾਂਦੀਆਂ ਗੀਆਂ। ਬਾਕੀ ਕਈ ਕਾਟੂ ਮਾਲ ਦੇ ਵਿੱਚ ਵੀ ਬਹੁਤ ਚੰਗੀਆਂ ਚੰਗੀਆਂ ਝੋਟੀਆਂ ਭਰਾ ਵੇਚ ਦਿੰਦੇ ਹੈਗੇ, ਉਹ ਵੀ ਮੰਡੀਆਂ ਦੇ ਉੱਤੇ ਬਹੁਤ ਹੁੰਦੀਆਂ ਗੀਆਂ, ਤੇ ਉਹ ਵੀ ਤੁਸੀਂ ਆ ਕੇ ਇੱਥੋਂ ਖਰੀਦ ਸਕਦੇ ਹੋ ਤੇ ਉਹਨਾਂ ਦੀ ਜਾਨ ਬਚਾ ਕੇ ਇੱਕ ਪੁੰਨ ਦਾ ਕੰਮ ਕਰ ਸਕਦੇ ਹੋ। ਕੰਟੈਕਟ ਨੰਬਰ ਬੋਲ ਦਿਓ।
ਕਾਊਂਟਰ ਨੰਬਰ ਅੱਠ ਸੌ ਉਣਹੱਤਰ ਡਬਲ ਜ਼ੀਰੋ ਛੇ ਸੌ ਪੈਂਤੀ।
ਅੱਠ ਸੌ ਉਣਹੱਤਰ ਡਬਲ ਜ਼ੀਰੋ ਛੇ ਸੌ ਪੈਂਤੀ। ਇੱਕ ਵਾਰੀ ਦੁਬਾਰੇ ਬੋਲ ਦੇ।
ਅੱਠ ਸੌ ਉਣਹੱਤਰ ਡਬਲ ਜ਼ੀਰੋ ਛੇ ਸੌ ਪੈਂਤੀ।
ਅੱਠ ਸੌ ਉਣਹੱਤਰ ਡਬਲ ਜ਼ੀਰੋ ਛੇ ਸੌ ਪੈਂਤੀ। ਕੱਟੀਆਂ ਆਪਣੇ ਕੋਲ ਹਰ ਵਕਤ ਹੁੰਦੀਆਂ?
ਹਰ ਮੰਡੀ ਮਿਲ ਜਾਏਗੀ।
ਠੀਕ ਹੈ, ਹਰੇਕ ਮੰਡੀ ਪਹੁੰਚਦੇ ਹੋ?
ਹਰ ਇੱਕ ਮੰਡੀ, ਡੱਬਵਾਲੀ, ਮੌੜ, ਜਗਰਾਵਾਂ, ਸਭ ਮੰਡੀ ਜਾਂਦੇ, ਸਾਰੀ ਮੰਡੀ।
ਠੀਕ ਆ, ਸਾਰੀਆਂ ਮੰਡੀਆਂ 'ਤੇ ਜਾਂਦੇ ਹੋ? ਠੀਕ ਆ, ਧੰਨਵਾਦ।
ਧੰਨਵਾਦ।
ਲਓ ਵੀ ਦੋਸਤੋ, ਤੁਸੀਂ ਕੰਟੈਕਟ ਕਰ ਸਕਦੇ ਹੋ ਜਿਹੜਾ ਤੁਹਾਨੂੰ ਆਪਾਂ ਨੰਬਰ ਲੈ ਕੇ ਦਿੱਤਾ। ਇਹ ਤਿੰਨ ਕੱਟੀਆਂ ਇੱਥੇ ਲੈ ਕੇ ਆਏ ਹੈਗੇ ਤੇ ਇੱਕ ਉਧਰ ਕੱਟਾ ਵੀ ਖੜਾ ਹੈਗਾ, ਤੇ ਬਾਕੀ ਹਰੇਕ ਮੰਡੀ ਤੇ ਪਹੁੰਚਦੇ ਹੈਗੇ ਤੇ ਕਾਫੀ ਕੱਟੀਆਂ ਤੇ ਝੋਟੀਆਂ ਹੁੰਦੀਆਂ। ਤੁਸੀਂ ਕੰਟੈਕਟ ਕਰਕੇ ਇਹਨਾਂ ਦੇ ਨਾਲ ਤੇ ਇੱਥੇ ਮੰਡੀ ਤੇ ਆ ਕੇ ਤੁਸੀਂ ਝੋਟੀਆਂ ਨੂੰ ਖਰੀਦ ਸਕਦੇ ਹੋਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅੱਗੇ ਤੋਂ ਅੱਗੇ। ਇਸ ਵਾਰ ਬਾਈ ਦੁੱਧ ਦੀ ਕੀ ਉਮੀਦ ਹੈਗੀ?
ਬਾਈ ਇਸ ਵਾਰ ਦੁੱਧ ਸਤਾਰਾਂ ਤੋਂ ਅਠਾਰਾਂ ਲੀਟਰ ਦੇ ਦੂਗੀ।
ਸਤਾਰਾਂ ਅਠਾਰਾਂ। ਬਾਕੀ ਸਮੀ ਵੀ ਚੰਗੀ ਆ, ਲਿੱਸੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ। ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਹੈਗੀ ਤੇ ਅਡਰ ਵੀ ਬਹੁਤ ਚੰਗਾ, ਤੁਸੀਂ ਦੇਖ ਸਕਦੇ ਹੋ। ਬੈਕ ਸਾਈਡ ਨੂੰ ਕਾਫੀ ਅਡਰ ਇਹਦਾ ਕੱਢਿਆ ਵਾ ਗਾ, ਮਤਲਬ ਫਿਰ ਵਧੀਆ ਚੰਗਾ ਦੁੱਧ ਹੀ ਕੱਢਿਆ ਹੈ ਨਾ।
ਹਾਂਜੀ, ਵਧੀਆ ਚੰਗਾ ਦੁੱਧ ਤੇ ਲੰਮਾ ਸਮਾਂ ਦੁੱਧ ਦਿੰਦੀ ਆ ਬਾਈ ਇਹ।
ਕਿੰਨਾ ਟਾਈਮ ਦੇ ਜਾਂਦੀ ਆ?
ਅਹ ਬਣ ਕੇ ਅੱਠ ਮਹੀਨੇ ਦੇ ਦਿੰਦੀ ਆ। ਆ ਜਿਹੜਾ ਮਰਜ਼ੀ ਬੰਦਾ ਬਹਿ ਕੇ ਚੋਲੇ, ਵਾਰੀ ਨਾਲ ਵਾਲਾ ਉੱਠ ਕੇ ਵਿੱਚੋਂ ਚੋਲੇ ਤਾਂ ਵੀ ਕੋਈ ਨਹੀਂ।
ਠੀਕ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਸੇਖਾ ਕਲਾਂ ਪਿੰਡ ਤੋਂ, ਤਹਿਸੀਲ ਪੈ ਜਾਂਦੀ ਹੈ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈ ਜਾਂਦਾ ਮੋਗਾ। ਤੇ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਤੀਜਾ ਸੂਆ ਸੂਣਾ ਇਹਨੇ, ਤਕਰੀਬਨ ਹਫ਼ਤੇ ਤੋਂ ਦਸਾਂ ਦਿਨਾਂ ਦੀ ਕੱਚੀ ਆ ਇਹ, ਤੇ ਇੱਕ ਹਫ਼ਤਾ ਇਹਦਾ ਹਜੇ ਪਿਆ ਹੈਗਾ, ਮਤਲਬ ਕਿ ਦਿਨ ਪੂਰੇ ਹੋਣ ਦੇ ਵਿੱਚ, ਤੇ ਬਾਕੀ ਕੁਛ ਦਿਨ ਉੱਤੇ ਵੀ ਲੈ ਜਾਂਦੀ ਹੈਗੀ।
ਤੇ ਸੀਮਨ ਵੀ ਚੰਗੇ ਤੋਂ ਗੱਭਣ ਆ ਤੇ ਚੰਗੇ ਦੁੱਧ ਵਾਲੀ ਆਪ ਆ ਗਈ ਇਹ, ਤੇ ਇਸ ਵਾਰ ਵੀ ਚੰਗੇ ਦੁੱਧ ਦੀ ਉਮੀਦ ਆ ਗਈ। ਤੇ ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾ, ਜਿਹਨੂੰ ਵੀ ਪਸੰਦ ਆਉਂਦੀ ਆ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਤੇ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰਕੇ ਤੇ ਫੇਰ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਬਾਕੀ ਵਪਾਰ ਦਾ ਕੋਈ ਕੰਮ ਨਹੀਂ, ਘਰ ਦੀ ਲੋੜ ਵਾਸਤੇ ਜਿਵੇਂ ਪਸ਼ੂ ਰੱਖੇ ਹੁੰਦੇ ਆ ਇਦਾਂ ਹੀ ਪਸ਼ੂ ਰੱਖੇ ਹੋਏ ਹੈਗੇ। ਤੇ ਮੱਝ ਚੰਗੀ ਆ, ਬਾਡੀ ਬਣਤਰ ਦੀ ਵੀ ਬਹੁਤ ਚੰਗੀ ਆ, ਥਣ ਲੇਵੇ ਦੀ ਸਾਫ਼ ਆ ਗਈ ਤੇ ਅਡਰ ਬੈਕ ਸਾਈਡ ਨੂੰ ਇਹਦੇ ਕੱਢਣਾ ਸਟਾਰਟ ਕਰਤਾ ਗਾ, ਦਿਸਦਾ ਹੁਣ ਇਧਰੋਂ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਹਰ ਪੱਖ ਤੋਂ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ। ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾਵਾਂਗੇ ਤੇ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਤੇ ਅੱਜ ਥੋੜਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ।
ਨਾਮ ਮਨਜਿੰਦਰ ਸਿੰਘ ਹੈ ਜੀ।
ਠੀਕ ਹੈ, ਤੇ ਆਸੇ-ਪਾਸੇ ਦੇ ਪਿੰਡ?
ਅਹ ਸੇਖਾ ਕਲਾਂ ਤੋਂ ਜਿਹੜਾ ਸਮਾਲਸਰ ਸਾਈਡ ਹੈਗਾ ਛੇ ਕਿਲੋਮੀਟਰ, ਤੇ ਇੱਕ ਸਾਈਡ ਹੈਗਾ ਠੱਠੀ ਭਾਈ, ਤੇ ਇੱਕ ਸਾਈਡ ਮੱਲਕੇ ਆ, ਇੱਕ ਸਾਈਡ ਵੈਰੋਕੀ ਆ, ਤੇ ਬਾਬਾ ਰੁੱਖੜ ਦਾ ਸੇਖਾ ਕਲਾਂ ਹੈ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਆ। ਉਹ ਬਾਬੇ ਸੋ ਰੁੱਖੜ ਦਾ ਦੇ ਨਾਂ ਤੇ ਮਸ਼ਹੂਰ ਆ ਹਨਾ।
ਹਾਂਜੀ ਹਾਂਜੀ ਹਾਂਜੀ,
ਠੀਕ ਆ, ਸੇਖਾ ਕਲਾਂ ਇਹ ਵੱਡਾ ਹਨਾ, ਇੱਕ ਛੋਟਾ ਹੈਗਾ ਹਨਾ।
ਵੱਡਾ ਸੇਖਾ ਕਲਾਂ। ਹਾਂਜੀ, ਤੇ ਇੱਕ ਛੋਟਾ ਸੇਖਾ। ਹਾਂਜੀ, ਸੇਖਾ ਕਲਾਂ ਵੱਡਾ ਜੀ।
ਠੀਕ ਆ, ਇਹ ਵੱਡਾ ਹੈਗਾ। ਠੀਕ ਆ, ਤੇ ਜਿਹੜੀ ਬਾਈ ਆਪਾਂ ਇਹ ਮੱਝ ਵੇਚਣ ਲੱਗੇ ਆਂਗੇ ਤੇ ਇਹਦੀ ਕੀ ਡਿਟੇਲ ਹੈਗੀ, ਕਿਹੜੇ ਸੂਏ ਸੂਣਾ ਇਹਨੇ ਇਸ ਵਾਰ?
ਹਾਂਜੀ, ਇਹਨੇ ਤੀਜੇ ਸੂਏ ਸੂਣਾ ਬਾਈ। ਹਾਂਜੀ,
ਠੀਕ ਆ, ਕਿੰਨੇ ਦਿਨ ਕੱਢਦੀ ਹੈਗੀ?
ਇਹਦੇ ਛੱਬੀ ਤਰੀਕ ਨੂੰ ਦਿਨ ਪੂਰੇ ਆ, ਤੇ ਮੰਨ ਕੇ ਚੱਲੋ ਵੀ ਹਫ਼ਤਾ ਕੁ ਰਹਿੰਦਾ ਹਾਲੇ।
ਤੇ ਹਫ਼ਤਾ ਕੁ ਰਹਿੰਦਾ, ਅੱਜ ਹੋ ਗਈ ਉੱਨੀ ਹੈ ਨਾ।
ਹਾਂਜੀ, ਅੱਜ ਉੱਨੀ ਤਰੀਕ ਆ। ਹਾਂਜੀ,
ਠੀਕ ਆ, ਤੇ ਦਿਨ ਉੱਤੇ ਲੈ ਜਾਂਦੀ ਹੈ ਕਿ ਪੂਰੇ ਦਿਨਾਂ ਦੀ ਸੂੰਦੀ ਹੈ?
ਉਹ ਉੱਤੇ ਵੀ ਲਿਜਾ ਵੀ ਸਕਦੀ ਆ ਤੇ ਮਤਲਬ ਪੂਰੇ ਕੇ ਦਿਨਾਂ ਤੇ ਵੀ ਸੂ ਸਕਦੀ ਆ, ਪੰਜ ਸੱਤ ਦਿਨ ਉੱਤੇ ਲੈ ਵੀ ਜਾਊਗੀ ਜਾਂ।
ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ ਹਨਾ ਮੌਕੇ ਦਾ।
ਹਾਂਜੀ, ਪਤਾ ਨਹੀਂ ਹੁੰਦਾ ਮੌਕੇ ਦਾ। ਹਾਂਜੀ
ਠੀਕ ਹੈ, ਤੇ ਹੈ ਆਪਣੇ ਘਰ ਦੀ ਕੋਈ ਆ?
ਹਾਂਜੀ, ਘਰ ਦੀ ਆ ਜੀ। ਪਹਿਲੇ ਸੂਏ ਆਪਾਂ ਲਈ ਸੀ ਇਹ।
ਠੀਕ ਆ, ਪਹਿਲੇ ਸੂਏ ਲਈ ਸੀਗੀ।
ਹਾਂਜੀ, ਤੇ ਦੋ ਸੂਏ ਆਪਣੇ ਕੋਲੇ ਹੋ ਗਏ ਹੁਣ, ਤੇ ਆ ਤੀਜੇ ਸੂਏ ਸੂਣਾ ਇਹਨੇ।
ਠੀਕ ਆ, ਵੀ ਦੋ ਸੂਏ ਆਪਾਂ ਚੋਈ ਹੈਗੀ ਤੇ ਇਹ ਕੱਟਾ ਇਸੇ ਦਾ ਹੀ ਹੈਗਾ।
ਚੋਈ ਆ। ਹਾਂਜੀ, ਇਸੇ ਦਾ ਕੱਟਾ ਬਾਈ ਆ।
ਠੀਕ ਆ, ਤੇ ਦੁੱਧ ਕਿੰਨਾ ਕੱਢਿਆ ਇਹਨੇ ਪਹਿਲੇ ਜਾਂ ਦੂਜੇ ਸੂਏ ਦੇ ਵਿੱਚ?
ਹਾਂਜੀ, ਦੁੱਧ ਪਹਿਲੇ ਸੂਏ ਸੀਗਾ ਤਾਂ ਬਾਈ ਤੇਰਾਂ ਤੋਂ ਚੌਦਾਂ ਲੀਟਰ।
ਤੇਰਾਂ ਤੋਂ ਚੌਦਾਂ।
ਹਾਂ, ਤੇ ਦੂਜੇ ਸੂਏ ਆਪਾਂ ਚੋਇਆ ਦਾ ਸੋਲਾਂ ਸਤਾਰਾਂ ਲੀਟਰ ਦੁੱਧ ਚੋਇਆ ਜੀ, ਪੰਦਰਾਂ ਤੋਂ ਸੋਲਾਂ ਦੇ ਵਿੱਚ ਵਿੱਚ।
ਠੀਕ ਆ, ਪੰਦਰਾਂ ਤੋਂ ਸੋਲਾਂ ਦੇ ਵਿੱਚ ਵਿੱਚ ਦੂਜੇ ਸੂਏ ਚੋਇਆ।
ਹਾਂਜੀ, ਕੁਛ ਕੱਟਾ ਵੀ ਕਈ ਵਾਰ ਵੱਧ ਘੱਟ ਚੌਂਕ ਜਾਂਦਾ, ਤੇ ਯਾਨੀ ਕਿ ਸੀਗਾ ਯਾਨੀ ਕਿ ਸੋਲਾਂ ਸਤਾਰਾਂ, ਮਤਲਬ ਪੰਦਰਾਂ ਸੋਲਾਂ ਦੇ ਵਿੱਚ ਵਿੱਚ ਦੁੱਧ ਸੀਗਾ।
ਠੀਕ ਆ, ਠੀਕ ਆ, ਵੀ ਇੰਨਾ ਤਾਂ ਜਾਣੀ ਸੀਗਾ ਜੀ।
ਹਾਂਜੀ
ਠੀਕ ਆ, ਮਤਲਬ ਫਿਰ ਵਧੀਆ ਚੰਗਾ ਦੁੱਧ ਹੀ ਕੱਢਿਆ ਹੈ ਨਾ।
ਹਾਂਜੀ, ਵਧੀਆ ਚੰਗਾ ਦੁੱਧ ਤੇ ਲੰਮਾ ਸਮਾਂ ਦੁੱਧ ਦਿੰਦੀ ਆ ਬਾਈ ਇਹ।
ਕਿੰਨਾ ਟਾਈਮ ਦੇ ਜਾਂਦੀ ਆ?
ਬਣ ਕੇ ਅੱਠ ਮਹੀਨੇ ਦੇ ਦਿੰਦੀ ਆ ਲਗਾਤਾਰ।
ਠੀਕ ਆ, ਵੀ ਬਣ ਕੇ ਬਣਨ ਤੋਂ ਬਾਅਦ ਅੱਠ ਮਹੀਨੇ ਦੁੱਧ ਦੇ ਜਾਂਦੀ ਆ।
ਹਾਂਜੀ, ਗੱਭਣ, ਹਾਂ, ਗੱਭਣ ਹੋਣ ਤੋਂ ਬਾਅਦ ਅੱਠ ਮਹੀਨੇ ਦੁੱਧ ਲਗਾਤਾਰ ਦਿੰਦੀ ਹੈ। ਇਹ ਤਾਂ ਆਪਣੇ ਆਪ ਮੰਨ ਲਾ ਛੱਡਣੀ ਪੈਂਦੀ ਆ ਜਦੋਂ ਪਤਾ ਲੱਗ ਜਾਂਦਾ ਵੀ ਹੁਣ ਬਾ ਟਾਈਮ ਵੱਧ ਹੋ ਗਿਆ, ਤੇ ਉਦੋਂ ਛੱਡ ਦਈਦੀ ਆ।
ਠੀਕ ਆ, ਠੀਕ ਆ, ਵੀ ਲੰਮਾ ਸਮਾਂ ਦੁੱਧ ਦੇ ਦਿੰਦੀ ਆ ਹਨਾ।
ਲੰਮਾ ਸਮਾਂ ਦੁੱਧ ਦਿੰਦੀ। ਹਾਂਜੀ ਹਾਂਜੀ ਹਾਂਜੀ, ਤੇ ਬਾਕੀ ਠੰਡੀ ਸੀਲਾ, ਕੋਈ ਐ ਉੱਪਰੇ ਦਾ ਨਹੀਂ ਮੰਨਦੀ, ਜਿਵੇਂ ਮਰਜ਼ੀ ਆਪਾਂ ਹਾਂ ਚੋਈ ਜਾਈਏ।
ਔਰ ਇਹ ਵੀ ਗਾਉਣਾ ਇੱਕ ਤਰ੍ਹਾਂ ਦਾ ਹਨਾ, ਤੇ ਊਂ ਵੀ ਠੰਡੀ ਆ। ਠੀਕ ਆ, ਤੇ ਚੋਣ ਚਵਾਚ ਵੀ ਠੰਡੀ ਆ ਹੈਂ।
ਹਾਂ, ਵਧੀਆ, ਜਿਹੜਾ ਮਰਜ਼ੀ ਬੰਦਾ ਬਹਿ ਕੇ ਚੋਲੇ ਵਾਰੀ ਨਾਲ, ਵਾਲਾ ਉੱਠ ਕੇ ਵਿੱਚੋਂ ਚੋਲੇ ਤਾਂ ਵੀ ਕੋਈ ਨਹੀਂ।
ਠੀਕ ਆ, ਵੀ ਇੱਦਾਂ ਇਹਨੂੰ ਕੋਈ ਚੱਕਰ ਨਹੀਂ ਹਨਾ।
ਤੇ ਹਾਂਜੀ ਹਾਂਜੀ, ਬਾਕੀ ਇਹ ਕੋਈ ਕੱਟੇ ਦਾ ਵੀ ਨਹੀਂ ਕਰਦੀ ਹੈਗੀ ਜ਼ਿਆਦਾ, ਵੀ ਬੰਦਾ ਚਾਟ ਪਾ ਕੇ ਤੇ ਬਹਿ ਜਾਵੇ ਇਹਨੂੰ ਚੋਲੇ।
ਠੀਕ ਆ, ਠੀਕ ਆ, ਵੀ ਠੰਡੀ ਸੀ ਵਾਲੀਆਂ ਨਿਸ਼ਾਨੀਆਂ ਸਾਰੀਆਂ ਹਨਾ।
ਹਾਂ, ਥੋੜਾ ਟਾਈਮ ਹੀ ਮੰਨ ਲਾ ਕੱਟੇ ਨੂੰ ਚੰਗਾਇਆ, ਉਸ ਤੋਂ ਬਾਅਦ ਜਿਵੇਂ ਮਰਜ਼ੀ ਇਹਨੂੰ ਚੋਈ ਜਾਓ,
ਠੀਕ ਆ, ਠੀਕ ਆ, ਵੀ ਉਦੋਂ ਬਾਅਦ ਕੱਟਾ ਛੱਡੋ ਚਾਹੇ ਨਾ ਛੱਡੋ।
ਨਾ ਛੱਡੋ। ਹਾਂਜੀ, ਆਟਾ ਧੂੜ ਕੇ ਤੇ ਚਾਟ ਪਾ ਕੇ ਤੇ।
ਠੀਕ ਆ, ਵੀ ਚਾਟ ਪਾ ਕੇ ਜਾਂ ਥਾਪੀ ਮਾਰ ਕੇ ਚੋ ਸਕਦੇ ਆ ਹਨਾ।
ਬਿਲਕੁਲ ਬਿਲਕੁਲ ਜੀ। ਹਾਂਜੀ
ਠੀਕ ਆ, ਤੇ ਇਸ ਵਾਰ ਬਾਈ ਦੁੱਧ ਦੀ ਕੀ ਉਮੀਦ ਹੈਗੀ?
ਬਾਈ ਇਸ ਵਾਰ ਦੁੱਧ ਸਤਾਰਾਂ ਤੋਂ ਅਠਾਰਾਂ ਲੀਟਰ ਦੇ ਦੂਗੀ।
ਸਤਾਰਾਂ ਅਠਾਰਾਂ ਦਾ ਪਰ ਦੇਣਾ ਚਾਹੀਦਾ ਇਹਨੂੰ, ਹਨਾ?
ਹਾਂ, ਬਾਕੀ ਸੇਵਾ ਤੇ ਆ, ਜਿੰਨੀ ਕੁ ਸੇਵਾ ਕੋਈ ਕਰ ਲੂਗਾ ਓਨਾ ਦੁੱਧ ਕੱਢ ਲੂਗਾ।
ਹੂੰ, ਬਾਕੀ ਮੇਨ ਡਿਪੈਂਡ ਤਾਂ ਸੇਵਾ ਤੇ ਵੀ ਹੁੰਦਾ, ਹਨਾ?
ਸੇਵਾ ਤੇ, ਹਾਂਜੀ ਹਾਂਜੀ, ਸੇਵਾ ਨਾਲ ਹੀ ਆ ਦੁੱਧ।
ਜੇ ਸੇਵਾ ਕਰਾਂਗੇ ਤਾਂ ਸੇਵਾ ਨਹੀਂ ਦੁੱਧ ਕੱਢਣਾ, ਹਨਾ?
ਹਾਂਜੀ
ਠੀਕ ਹੈ। ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ, ਉਹਦਾ ਕੁਝ ਪਤਾ ਵੀ ਕਿਹੜਾ ਲੱਗਿਆ ਵਾ?
ਹਾਂਜੀ। ਸੀਮਨ ਲੱਗਿਆ ਬਾਈ ਜੀ ਏ ਬੀ ਸੀ ਵੀਰਾਂ ਵਾਲੀ ਦਾ।
ਏ ਬੀ ਸੀ ਵੀਰਾਂ ਵਾਲੀ ਦੇ ਕਿਸੇ ਬੁੱਲ ਦਾ ਲੱਗਿਆ ਵਾ?
ਹਾਂ, ਚੰਗੇ ਬੁੱਲ ਦਾ ਲੱਗਿਆ ਵਾ ਏ ਬੀ ਸੀ ਵੀਰਾਂ ਵਾਲੀ ਦਾ, ਤੇ ਪਰ ਉਹ ਸਟਰਾ ਸਾਡੇ ਤੋਂ ਮਤਲਬ ਸਾਂਭਿਆ ਨਹੀਂ ਹੈ ਬਈ ਉਹ, ਤੇ ਤਾਂ ਕਰਕੇ ਵੀ ਐ ਉਹ ਸਟਰਾ ਹੈ ਨਹੀਂਗਾ, ਤੇ ਮਤਲਬ ਜਿਹੜਾ ਲੱਗਿਆ ਉਹ ਵਧੀਆ ਚ ਲੱਗਿਆ ਵਾ ਸੀਮਨ ਇਹਦੇ।
ਹਾਂ, ਅੱਛਾ, ਹੂੰ, ਠੀਕ ਆ, ਵੀ ਸੀਮਨ ਜਾਣੀ ਚੰਗਾ ਹੀ ਲੱਗਿਆ ਵਾ, ਊਂ ਜਾਣੀ ਤੁਸੀਂ ਸਟਰਾ ਨਹੀਂ ਸਾਂਭਿਆ, ਹਨਾ?
ਸਾਂਭਿਆ, ਹਾਂਜੀ ਹਾਂਜੀ, ਚੰਗੇ, ਹਾਂਜੀ, ਵੀਰਾਂ ਵਾਲੀ ਤੇ ਇੱਕ ਕਨਫਰਮ ਹੀ ਆ ਵੀ ਵੈਸੇ ਜਿਹੜਾ ਲੱਗਿਆ ਆਪਣਾ ਵੀਰਾਂ ਵਾਲੀ ਤੇ ਲੱਗਿਆ ਹੋਇਆ।
ਠੀਕ ਆ, ਉਹ ਬੁੱਲ ਸਾਰੀ ਚੰਗੇ ਆ ਉਹ, ਹਨਾ? ਠੀਕ ਆ, ਲੱਗਿਆ ਜਾਣੀ ਇਹੀ ਹੈਗਾ।
ਹਾਂਜੀ।
ਠੀਕ ਆ। ਤੇ ਆਪਾਂ ਮੁੱਲ ਕੀ ਰੱਖਦੇ ਆ ਇਹਦਾ?
ਮੁੱਲ ਬਾਈ ਜੀ ਫੋਨ ਤੇ ਕਰਾਂਗੇ।
ਮੁੱਲ ਫੋਨ ਤੇ ਕਰੋਗੇ?
ਹਾਂ, ਫੋਨ ਤੇ ਕਰਾਂਗੇ ਮੁੱਲ।
ਠੀਕ ਆ, ਵੀ ਜਿਹਨੂੰ ਵੀ ਪਸੰਦ ਆਉਂਦੀ ਆ ਕੰਟੈਕਟ ਕਰ ਲਏ, ਹਨਾ?
ਪਸੰਦ ਆਉਂਦੀ ਆ, ਹਾਂ, ਕੰਟੈਕਟ ਕਰ ਲਿਆ ਆਪਣੇ ਨਾਲ।
ਠੀਕ ਆ। ਤੇ ਦੋਸਤੋ ਤਕਰੀਬਨ ਡਿਟੇਲ ਆਪਾਂ ਤੁਹਾਨੂੰ ਸਾਰੀ ਲੈਤੀ ਹੈਗੀ, ਤੇ ਕੋਈ ਗੱਲਬਾਤ ਕਈ ਵਾਰੀ ਰਹਿ ਜਾਂਦੀ ਆ ਤਾਂ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਤੇ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਸਾਰੀ ਗੱਲਬਾਤ ਕਨਫਰਮ ਕਰ ਸਕਦੇ ਹੋ। ਤੇ ਜਿਹਨੂੰ ਪਸੰਦ ਆਉਂਦੀ ਹੈ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ, ਇੱਥੇ ਆ ਕੇ ਪੂਰੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਕਈ ਵਾਰੀ ਵੀਡੀਓ ਦੇ ਵਿੱਚ ਉਨੀ ਜੱਜਮੈਂਟ ਨਹੀਂ ਹੁੰਦੀ, ਤੇ ਆ ਕੇ ਦੇਖਿਓ, ਤੇ ਮੱਝ ਚੰਗੀ ਹੈਗੀ, ਸਾਫ਼ ਸੁਥਰੀ ਆ ਤੇ ਚੰਗੇ ਦੁੱਧ ਵਾਲੀ ਹੈਗੀ, ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਇੱਕ ਵਾਰੀ ਗੇੜਾ ਕਢਾ ਦੇ ਬਾਈ ਇਹਦਾ, ਤੇ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ ਤਾਂ ਕਿ ਜੱਜਮੈਂਟ ਹੋ ਜੇ ਸਾਰੀ।
ਠੀਕ।
ਤੁਰਦੀ ਨੂੰ ਤੁਸੀਂ ਚੈੱਕ ਕਰ ਸਕਦੇ ਹੋ, ਫੇਸ ਦੀ ਕੁਆਲਿਟੀ ਦੇਖ ਸਕਦੇ ਹੋ। ਬਾਕੀ ਸਮੀ ਵੀ ਚੰਗੀ ਆ, ਲਿੱਸੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ। ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਹੈਗੀ ਤੇ ਅਡਰ ਵੀ ਬਹੁਤ ਚੰਗਾ ਤੁਸੀਂ ਦੇਖ ਸਕਦੇ ਹੋ। ਬੈਕ ਸਾਈਡ ਨੂੰ ਕਾਫੀ ਅਡਰ ਇਹਦਾ ਕੱਢਿਆ ਵਾ ਗਾ। ਫੇਸ ਦੁਬਾਰੇ ਦੇਖ ਸਕਦੇ ਹੋ, ਤੇ ਥਣ ਥੁਣ ਬਹੁਤ ਚੰਗੇ ਹੈਗੇ, ਦੇਖ ਸਕਦੇ ਹੋ ਥਣਾਂ ਦੇ ਵਿੱਚ ਵਿੱਥੀ ਤੇ ਜੈਡ ਬਲੈਕ ਆ, ਪੂਛ ਦੇ ਵਿੱਚ ਥੋੜੇ ਜਿਹੇ ਵਾਲ ਵਾਈਟ ਆ ਗਏ, ਨਹੀਂ ਬਲੈਕ ਹੀ ਆ ਸਾਰੀ। ਤੇ ਚੜਾਈ ਤੁਸੀਂ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ, ਬਹੁਤ ਆ ਗਈ। ਤੇ ਬਾਕੀ ਪਿੱਛੇ ਨੂੰ ਲੇਵਾ ਬਹੁਤ ਕੱਢਣਾ ਇਹਨੇ, ਕਿਉਂਕਿ ਹਜੇ ਹਫਤਾ ਪਿਆ ਗਾ ਤੇ ਕੁਛ ਦਿਨ ਉੱਤੇ ਵੀ ਲਿਜਾ ਸਕਦੀ ਆ, ਤੇ ਲੇਵਾ ਹੁਣ ਵੀ ਇਹਦਾ ਚੰਗਾ ਕੱਢਿਆ ਵਾ ਬੈਕ ਸਾਈਡ ਨੂੰ। ਤੇ ਦੁੱਧ ਵਾਲੀਆਂ ਨਿਸ਼ਾਨੀਆਂ ਬਾਕੀ ਸਾਰੀਆਂ ਇਹ ਪੂਰੀਆਂ ਕਰਦੀ ਹੈਗੀ, ਬਰੀਕ ਚਮੜੀ ਹੈਗੀ। ਥਣਾਂ ਦਾ ਸਾਈਜ਼ ਤੁਸੀਂ ਦੁਬਾਰੇ ਦੇਖ ਸਕਦੇ ਹੋ, ਬਹੁਤ ਵਧੀਆ ਹੈਗਾ। ਮੁੱਠੀ ਦੀ ਚਵਾਈ ਵਾਲੇ ਥਣ ਆਗੇ, ਇੱਕੋ ਜਿਹੇ ਥਣ ਆ ਵਧੀਆ ਪੂਰੇ ਸਾਰੇ। ਤੇ ਬਾਕੀ ਬਾਡੀ ਬਣਤਰ ਤੁਸੀਂ ਦੁਬਾਰੇ ਦੇਖ ਸਕਦੇ ਹੋ, ਬਹੁਤ ਚੰਗੀ ਹੈਗੀ। ਬਾਕੀ ਜਿਵੇਂ ਅਸੀਂ ਓਪਰੇ ਆ, ਕੋਈ ਇਹਨੇ ਜ਼ਿਆਦਾ ਕੋਈ ਨਹੀਂ ਡਰੀ ਡੁਰੀ, ਕਈ ਵਾਰੀ ਓਪਰੇ ਦਾ ਹੋ ਜਾਂਦਾ, ਤੇ ਠੰਡੀ ਸੀਲ ਹੀ ਹੈਗੀ। ਬਾਕੀ ਤੁਸੀਂ ਦੁਬਾਰੇ ਜੱਜਮੈਂਟ ਫੇਰ ਕਰ ਸਕਦੇ ਹੋਗੇ। ਬੈਕ ਸਾਈਡ ਤੋਂ ਪਿੱਠ ਦੀ ਕੁਆਲਿਟੀ ਬਹੁਤ ਚੰਗੀ ਹੈਗੀ ਤੇ ਲੇਵਾ ਬੈਕ ਸਾਈਡ ਨੂੰ ਬਹੁਤ ਕੱਢਿਆ ਵਾ। ਤੇ ਥਣ ਤੁਸੀਂ ਦੁਬਾਰੇ ਚੈੱਕ ਕਰ ਸਕਦੇ ਹੋ, ਥਣ ਬਹੁਤ ਵਧੀਆ ਹੈਗੀ। ਬਾਕੀ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ। ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਤੇ ਇੱਕ ਵਾਰੀ ਆਪਾਂ ਬਾਈ ਤੋਂ ਬੁਲਾ ਵੀ ਦਿੰਦੇ ਆ। ਤੇ ਬਾਈ ਇੱਕ ਵਾਰੀ ਨੰਬਰ ਬੋਲ ਦੀ।
ਨੰਬਰ ਵੀਰੇ ਨੜਿਨਵੇਂ ਇੱਕ ਸੌ ਬਿਆਲੀ ਤੀਹ ਇੱਕ ਸੌ ਬਿਆਸੀ ਬਿਆਸੀ, ਹਾਂਜੀ।
ਨੜਿਨਵੇਂ ਇੱਕ ਸੌ ਬਿਆਲੀ ਤੀਹ ਇੱਕ ਸੌ ਬਿਆਸੀ। ਠੀਕ ਹੈ ਜੀ, ਧੰਨਵਾਦ।
ਠੀਕ ਹੈ।
ਲਓ ਵੀ ਦੋਸਤੋ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।
ਚੰਗੇ ਸੀਮਨ ਦੀ ਆ, ਅਰਜਨ ਕੁੰਗੜ ਦੀ ਹੈਗੀ। ਤੇ ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ, ਵੇਲ ਵੀ ਬਹੁਤ ਆ, ਫੇਸ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ, ਕੁੰਡੇ ਸਿੰਗ ਆ ਜਮਾ। ਤੇ ਵੇਲ ਦੇਖੋ ਤੇ ਕੱਦ ਕਾਠ ਵੇਖੋ ਤੇ ਥਣਾਂ ਦਾ ਸਾਈਜ਼ ਬਹੁਤ ਚੰਗਾ ਹੈਗਾ। ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਜੈਡ ਬਲੈਕ ਹੀ ਆ ਜਮਾ। ਤੇ
ਤੇ ਸਾਈ ਬਿਨਾਂ ਦੇ ਦੇ, ਅੱਧੇ ਪੈਸੇ ਦੇ ਦੇ, ਤਿਆਰ ਕਰਕੇ ਵੀ ਦੇ ਦਾਂਗੇ।
ਠੀਕ ਹੈ ਵੀ ਜੀ। ਕੀ ਉਮੀਦ ਆ ਦੁੱਧ ਦੀ ਬਾਈ?
ਬਾਈ ਵੀਹ ਪਲੱਸ ਜਾਊਗੀ, ਬਾਕੀ ਸੇਵਾ ਦੇ ਤੇ ਨਿਰਭਰ ਆ।
ਠੀਕ, ਮਾਂ ਹਰਿਆਣਾ ਚ ਲਿਆਂਦੀ ਸੀ?
ਹਾਂ, ਮਾਂ ਹਰਿਆਣੇ ਦੀ।
ਕਿੰਨੇ ਕੁ ਦੁੱਧ ਵਾਲੀ ਸੀ ਉਹ?
ਮਾਂ ਥੱਲੇ ਸੀ ਦੁੱਧ ਉੱਨੀ ਕਿਲੋ ਜੀ।
ਉੱਨੀ ਕਿਲੋ ਮਾਂ ਸਮਾਂ ਦਿੰਦੀ ਹੈ ਕਿਸ ਤਰ੍ਹਾਂ?
ਦੁੱਧ ਬਹੁਤ ਲੰਮਾ ਸਮਾਂ ਯਾਰ, ਐਡੀ ਸੀਲ ਸਾਊ ਆ ਬਹੁਤ ਜ਼ਿਆਦਾ। ਦੋਨੇ ਪਾਸੇ ਬਹਿ ਕੇ ਚੋਲੋ, ਦੋਨੇ ਪਾਸੇ ਬੰਦੇ ਬੈਠ ਕੇ ਬੰਦਾ ਬੁੜੀ ਕੋਈ ਚੋਲੇ, ਕੋਈ ਹੱਥ ਦਾ ਨਹੀਂ ਕਰਦੀ ਕਿਸੇ ਪ੍ਰਕਾਰ ਦਾ ਵੀ।
ਅੱਛਾ,
ਤੇ ਜਿੰਨਾ ਚਿਰ ਮਰਜ਼ੀ ਚੋ, ਤੁਸੀਂ ਯਕੀਨ ਨਹੀਂ ਕਰਨਾ, ਅਸੀਂ ਆਪ ਦੀ ਆਪ ਛੱਡੀ ਆ ਇਹ। ਮਤਲਬ ਅੱਧਾ ਅੱਧਾ ਕਿਲੋ ਦੁੱਧ ਹੀ ਭਾਵੇਂ ਲਾਸਟ ਤੱਕ ਚੋਈ ਜਾਓ, ਕੋਈ ਇਹਦੀ ਉਹ ਨਹੀਂ।
ਠੀਕ ਹੈ। ਸੀਮਨ ਦਾ ਪਤਾ ਕਿਹੜੇ ਦੀ ਆ ਇਹ?
ਹਾਂ, ਸੀਮਨ ਇਹ ਅਰਜਨ ਕੁੰਗੜ ਦੀ ਹੈ ਜੀ।
ਹਰਿਆਣੇ ਵਾਲੇ ਅਰਜਨ ਕੁੰਗੜ ਦੀ ਆ ਇਹ।
ਅਰਜਨ ਕੁੰਗੜ ਦੀ, ਹਾਂਜੀ ਹਾਂਜੀ।
ਠੀਕ ਆ, ਆਪਾਂ ਆਪ ਹੀ ਸੀਮਨ ਲਵਾਇਆ ਸੀਗਾ?
ਹਾਂ, ਆਪਾਂ ਆਪ ਸੀ, ਮੈਨੂੰ ਭਰਾ ਜੀ ਮੁੰਡਾ ਇੱਥੋਂ ਹੀ ਆ ਆਪ ਹੀ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਸੇਖਾ ਕਲਾਂ ਤੋਂ, ਤਹਿਸੀਲ ਇਹਨੂੰ ਪੈ ਜਾਂਦੀ ਹੈ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈ ਜਾਂਦਾ ਮੋਗਾ।
ਕੱਟੀ ਦੇ ਮਾਰ ਅੰਦਰ ਜਾ।
ਤੇ ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਬਹੁਤ ਵੱਡੇ ਕੱਦ ਕਾਠ ਦੀ ਝੋਟੀ ਹੈਗੀ ਤੇ ਹੈ ਵੀ ਘਰ ਦੀ ਕੋਈ ਆ, ਚੰਗੇ ਸੀਮਨ ਦੀ ਹੈਗੀ ਤੇ ਤਾਜੀ ਸੂਈ ਆ ਬਿਲਕੁਲ ਇਹ। ਤੇ ਬੱਚਾ ਤੁਸੀਂ ਦੇਖ ਸਕਦੇ ਹੋ, ਬੱਚਾ ਵੀ ਚੰਗੇ ਸੀਮਨ ਦਾ ਗਾ। ਤੇ ਬਾਕੀ ਆਪਾਂ ਡਿਟੇਲ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ ਇਸ ਬਾਰੇ। ਜਿਹਨੂੰ ਵੀ ਪਸੰਦ ਆਉਂਦੀ ਆ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਤੇ ਬਾਈ ਨਾਲ ਸਾਰੀ ਗੱਲਬਾਤ ਕਰਕੇ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰਕੇ ਤੇ ਫੇਰ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਝੋਟੀ ਦਾ ਕੱਦ ਕਾਠ ਵੀ ਬਹੁਤ ਆ ਤੇ ਸੋਹਣੀ ਵੀ ਬਹੁਤ ਹੈਗੀ ਤੇ ਬਾਕੀ ਸਾਂਭੀ ਪਲੀ ਵੀ ਚੰਗੀ ਆ ਤੇ ਚੰਗਾ ਦੁੱਧ ਇਹਨੇ ਪਹਿਲਾਂ ਵਾਲੇ ਸੂਇਆਂ ਦੇ ਵਿੱਚ ਕੱਢਿਆ ਵਾਗਾ ਤੇ ਇਸ ਵਾਰ ਵੀ ਚੰਗੇ ਦੁੱਧ ਦੀ ਉਮੀਦ ਹੈਗੀ। ਤੇ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਬਾਕੀ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਨੇ ਆਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ, ਸਭ ਤੋਂ ਪਹਿਲਾਂ ਆਪਣਾ ਨਾਂ ਦੱਸ ਦਿਓ।
ਨਾਮ ਭੋਲਾ ਸਿੰਘ ਭੱਠੇ ਵਾਲਾ ਆਮ ਪਿੰਡ ਦੇ ਵਿੱਚ, ਉਹ ਤਾਂ ਗੁਰਮੀਤ ਸਿੰਘ, ਪਰ ਭੋਲਾ ਭੱਠੇ ਵਾਲਾ ਦੇ ਨਾਮ ਤੇ ਆਪਾਂ ਨੂੰ ਜ਼ਿਆਦਾ ਜਾਣਦੇ।
ਠੀਕ ਹੈ ਜੀ। ਤੇ ਇੱਕ ਵਾਰੀ ਆਪਣਾ ਨਾਮ ਬੋਲ ਦਿਓ, ਵੈਸੇ ਸਕਰੀਨ ਤੇ ਚੱਲੀ ਜਾਂਦਾ ਨੰਬਰ ਜੀ।
ਅਠਾਨਵੇਂ ਅੱਠ ਸੌ ਚੁਰਾਸੀ ਪੈਂਤੀ ਨੌ ਸੌ ਨੌ।
ਹਾਂਜੀ, ਠੀਕ ਹੈ ਜੀ। ਤੇ ਹੁਣ ਆਪਾਂ ਬਾਈ ਝੋਟੀ ਬਾਰੇ ਗੱਲ ਕਰੀਏ ਜਿਹੜੀ ਆਪਾਂ ਇਹ ਵੇਚਣੀ ਹੈਗੀ, ਇਹ ਆਪਣੇ ਘਰ ਦੀ ਹੈਗੀ?
ਹਾਂਜੀ ਹਾਂਜੀ। ਘਰ ਦੀ ਝੋਟੀ, ਘਰ ਦੀ ਵੀਰੇ, ਘਰ ਦੀ ਪਾਲੀ, ਘਰ ਦੀ ਆਪਣੀ।
ਠੀਕ ਆ, ਘਰ ਦੀ ਪਾਲੀ ਵੀ ਆ।
ਇਹਦੀ ਮਾਂ ਅਸੀਂ ਆਪਣੇ ਕੋਲ ਹਰਿਆਣੇ ਤੋਂ ਲਿਆਂਦੀ, ਉਹਦੀ ਬੱਚੀ ਹੈ, ਉਹ ਵੇਚਤੀ ਸੀ ਮਾੜੀ ਪਿੰਡ ਤੇ ਲੈ ਗਈ ਸੀ ਨਾਲ ਗੁਆਂਢੀ।
ਅੱਛਾ ਜੀ। ਅੱਛਾ, ਮਾਂ ਹਰਿਆਣੇ ਤੋਂ ਲਿਆਂਦੀ ਸੀ?
ਹਾਂ, ਮਾਂ ਹਰਿਆਣੇ ਦੀ।
ਕਿੰਨੇ ਕੁ ਦੁੱਧ ਵਾਲੀ ਸੀ ਉਹ?
ਮਾਂ ਥੱਲੇ ਸੀ ਦੁੱਧ ਉੱਨੀ ਕਿਲੋ ਜੀ।
ਉੱਨੀ ਕਿਲੋ ਮਾਂ ਦਾ ਰਿਕਾਰਡ ਸੀਗਾ।
ਹਾਂ ਮਾਂ, ਹਾਂ ਹਾਂ।
ਠੀਕ ਹੈ। ਤੇ ਇਹਨੇ ਆਪਣੇ ਕੋਲੇ ਮਤਲਬ ਕਿ ਕਿੰਨਾ ਦੁੱਧ ਕੱਢਿਆ ਪਹਿਲੇ ਜਾਂ ਦੂਜੇ ਸੂਏ ਦੇ ਵਿੱਚ?
ਪਹਿਲੇ ਸੂਏ ਬਾਈ ਤਾਂ ਚੌਦਾਂ ਕਿਲੋ ਦੁੱਧ ਸੀਗਾ।
ਪਹਿਲੇ ਸੂਏ ਚੌਦਾਂ,
ਹਾਂ, ਤੇ ਹੁਣ ਦੂਜਾ ਸੂਆ ਸੀ ਸੋਇਆ, ਉਹ ਸਤਾਰਾਂ ਸਾਢੇ ਸਤਾਰਾਂ ਖੁੱਲ੍ਹਾ ਚੋਂਦੇ ਰਹੇ।
ਦੂਜੇ ਸੂਏ ਇਹਨੇ ਕੱਢਿਆ ਸਤਾਰਾਂ, ਸਾਢੇ ਸਤਾਰਾਂ।
ਸਾਢੇ ਸਤਾਰਾਂ, ਹੁਣ ਤੀਜੇ ਸੂਈ ਆ ਹੁਣ।
ਇਸ ਵਾਰ ਹੁਣ ਤੀਜੇ ਸੂਏ ਸੂਈ ਆ ਤੇ ਕੱਲ੍ਹ ਹੀ ਸੂਈ ਆ, ਮਤਲਬ ਤਾਜ਼ੀ ਸੂਈ ਆ ਬਿਲਕੁਲ, ਹੈ ਨਾ?
ਹਾਂ, ਤੀਜੇ ਸੂਏ ਸੂਈ, ਕੱਲ੍ਹ ਹੀ ਸੂਈ ਆ। ਹਾਂਜੀ ਹਾਂਜੀ। ਤਾਜ਼ੀ ਸੂਈ, ਤਾਜ਼ੀ, ਹਾਂ, ਕੱਲ੍ਹ ਹੀ ਸੂਈ ਆ।
ਠੀਕ ਆ। ਤੇ ਇਸ ਵਾਰ ਕੀ ਉਮੀਦ ਆ ਦੁੱਧ ਦੀ ਬਾਈ?
ਬਾਈ ਵੀਹ ਪਲੱਸ ਜਾਊਗੀ, ਬਾਕੀ ਸੇਵਾ ਦੇ ਤੇ ਨਿਰਭਰ ਹੈ। ਸਾਡੀ ਆਦਮੀ ਦਾ ਸਾਡੇ ਹਿਸਾਬ ਨਾਲ ਵੀਹ ਪਲੱਸ ਕਰੂਗੀ।
ਠੀਕ ਆ, ਵੀਹ ਪਲੱਸ ਜਾਣਾ ਚਾਹੀਦਾ ਹੈ ਨਾ।
ਜਾਣਾ, ਹਾਂ ਜਾਣਾ ਚਾਹੀਦਾ।
ਜਦੋਂ ਪਹਿਲੇ ਸੂਏ ਵੀ ਚੰਗਾ ਦਿੱਤਾ, ਦੂਜੇ ਸੂਏ ਵੀ,
ਹਾਂ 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 ਹੁਣ ਇਹ ਤੀਜੇ ਚੌਥੇ ਸੂਏ ਪੀਕ ਤੇ ਹੁੰਦਾ ਪਸ਼ੂ, ਇਸ ਹਿਸਾਬ ਨਾਲ ਮਤਲਬ ਸਾਡੀ ਆਸ ਉਮੀਦ ਦੇ ਹਿਸਾਬ ਨਾਲ।
ਹੂੰ, ਤੀਜੇ ਸੂਏ ਜਾਨਵਰ ਪੀਕ ਤੇ ਹੀ ਆਉਂਦਾ ਹੈ ਨਾ।
ਹਾਂ ਹਾਂ, ਤੇ ਵੀਹ ਪਲੱਸ ਜਾਣਾ ਚਾਹੀਦਾ।
ਸਹੀ ਗੱਲ ਆ, ਵੀਹ ਪਲੱਸ ਤਾਂ ਫਿਰ ਜਾਣਾ ਹੀ ਚਾਹੀਦਾ।
ਹਾਂਜੀ ਜਾਣਾ ਚਾਹੀਦਾ, ਹਾਂਜੀ।
ਬਾਕੀ ਸੀਮਨ ਦਾ ਪਤਾ ਕਿਹੜੇ ਦੀ ਆ ਇਹ?
ਹਾਂ, ਸੀਮਨ ਇਹ ਅਰਜਨ ਕੁੰਗੜ ਦੀ ਹੈ ਜੀ।
ਹਰਿਆਣੇ ਵਾਲੇ ਅਰਜਨ ਕੁੰਗੜ ਦੀ ਆ ਇਹ।
ਅਰਜਨ ਕੁੰਗੜ ਦੀ, ਹਾਂਜੀ ਹਾਂਜੀ।
ਠੀਕ ਆ, ਆਪਾਂ ਆਪ ਹੀ ਸੀਮਨ ਲਵਾਇਆ ਸੀਗਾ।
ਹਾਂ, ਆਪਾਂ ਆਪ ਸੀਮਨ ਭਰਾਇਆ ਸੀ, ਮੁੰਡਾ ਇੱਥੋਂ ਹੀ ਆ, ਆਪ ਹੀ ਸੀਮਨ ਭਰਾਇਆ ਸੀ।
ਠੀਕ ਆ, ਵੀ ਮਤਲਬ ਆਪਣੀ,
ਸਾਰੇ ਸੀਮਨ ਦੇ ਬੱਚੇ ਆਪਣੇ, ਉਹ ਇਹਦੀ ਭੈਣ ਖੜੀ, ਉਹ ਵੀ ਸੀਮਨ ਦੀ ਆ, ਤਕਰੀਬਨ ਸੀਮਨ ਦੇ ਬੱਚੇ ਆ।
ਠੀਕ ਆ, ਵੀ ਮਤਲਬ ਆਪਾਂ ਚੰਗੇ ਸੀਮਨ ਹੀ ਭਰਾਉਂਦੇ ਆ ਹਨਾ।
ਹਾਂ, ਚੰਗੇ ਸੀਮਨ, ਚੰਗੇ ਚੰਗੇ ਸੀਮਨ ਦੇ ਭਰਾਉਣੇ।
ਠੀਕ ਆ, ਤੇ ਤਾਂ ਕਰਕੇ ਫਿਰ ਰਿਜ਼ਲਟ ਵੀ ਚੰਗੇ ਆਉਂਦੇ ਆ ਹਨਾ।
ਹਾਂ ਹਾਂ, ਰਿਜ਼ਲਟ, ਹਾਂਜੀ ਹਾਂਜੀ।
ਠੀਕ ਆ, ਤੇ ਇਸ ਵਾਰ ਉਮੀਦ ਫਿਰ ਜਾਣੀ ਵੀਹ ਪਲੱਸ ਦੀ ਆ, ਚੰਗੇ ਦੀ ਉਮੀਦ ਹੀ ਆ ਹਨਾ, ਤੇ ਬਾਕੀ ਸੇਵਾ ਤੇ ਹੁੰਦਾ ਹਨਾ।
ਵੀਹ ਪਲੱਸ, ਹਾਂਜੀ ਹਾਂਜੀ, ਪੂਰੀ ਉਮੀਦ ਹੈ ਜੀ ਵੀਹ ਪਲੱਸ ਕਰੂਗੀ। ਹਾਂ, ਉਹ ਤਾਂ ਬਾਕੀ ਸੇਵਾ ਤੇ ਨਿਰਭਰ ਹੈ ਜੀ।
ਠੀਕ ਆ, ਤੇ ਜੇਰ ਜੂਰ ਓਕੇ ਆ ਬਾਈ?
ਹਾਂ ਜੀ, ਜ਼ਰੂਰ ਓਕੇ ਆ। ਵੀਡੀਓ ਵੀ ਦਿਖਾ ਲਾਂਗੇ ਜੇਰ ਪੈਂਦੀ ਦੀ ਵੀਡੀਓ ਬਣਾਈ ਬਣੀ ਵੀ, ਹਾਂ, ਜੇਰ ਪੈਂਦੀ ਦੀ ਵੀਡੀਓ ਵੀ ਆਪਣੇ ਕੋਲ।
ਠੀਕ ਆ, ਵੀਡੀਓ ਬਣੀ ਵੀ ਆ। ਠੀਕ ਆ, ਤੇ ਦੋਸਤੋ ਵੀਡੀਓ ਬਣੀ ਵੀ ਹੈਗੀ, ਤੇ ਜਿਹਨੇ ਤਸੱਲੀ ਕਰਨੀ ਆ ਤੇ ਬਾਈ ਵੀਡੀਓ ਦਿਖਾ ਦੇਣਗੇ, ਤੇ ਤੁਸੀਂ ਵੀਡੀਓ ਵੀ ਦੇਖ ਸਕਦੇ ਹੋਗੇ।
ਹਾਂ,
ਤੇ ਬਾਕੀ ਬਾਈ ਦੁੱਧ ਦਾ ਕੀ ਹਿਸਾਬ ਕਿਤਾਬ ਰਿਹਾ ਇਹਦਾ, ਵੀ ਲੰਮਾ ਸਮਾਂ ਦਿੰਦੀ ਹੈ ਜਾਂ ਕਿਸ ਤਰ੍ਹਾਂ?
ਦੁੱਧ ਬਹੁਤ ਲੰਮਾ ਸਮਾਂ ਯਾਰ, ਐਡੀ ਸੀਲ ਸਾਊ ਆ ਬਹੁਤ ਜ਼ਿਆਦਾ। ਦੋਨੇ ਪਾਸੇ ਬਹਿ ਕੇ ਚੋਲੋ, ਦੋਨੇ ਪਾਸੇ ਬੰਦੇ ਬੈਠ ਕੇ ਬੰਦਾ ਬੁੜੀ ਕੋਈ ਚੋਲੇ, ਕੋਈ ਹੱਥ ਦਾ ਨਹੀਂ ਕਰਦੀ ਕਿਸੇ ਪ੍ਰਕਾਰ ਦਾ ਵੀ।
ਅੱਛਾ
ਤੇ ਜਿੰਨਾ ਚਿਰ ਮਰਜ਼ੀ ਚੋ, ਤੁਸੀਂ ਯਕੀਨ ਨਹੀਂ ਕਰਨਾ, ਅਸੀਂ ਆਪ ਦੀ ਆਪ ਛੱਡੀ ਆ ਇਹ, ਮਤਲਬ ਅੱਧਾ ਅੱਧਾ ਕਿਲੋ ਦੁੱਧ ਹੀ ਭਾਵੇਂ ਲਾਸਟ ਤੱਕ ਚੋਈ ਜਾਓ, ਕੋਈ ਇਹਦੀ ਉਹ ਨਹੀਂ ਜੀ ਦੁੱਧ ਨੂੰ ਗਰਮੀ।
ਅੱਛਾ, ਠੀਕ ਆ, ਇਹ ਵੀ ਯਾਨੀ ਕਿ ਵੱਡੇ ਗੁਣ ਹੀ ਹੁੰਦੇ ਆ ਹਨਾ।
ਹਾਂ, ਵੱਡੇ ਗੁਣ, ਹਾਂ ਹਾਂ ਹਾਂ, ਲੰਮਾ ਸਮਾਂ।
ਠੀਕ ਆ, ਵੀ ਮਤਲਬ ਲੰਮਾ ਸਮਾਂ ਨਾਲ ਤਾਂ ਦੁੱਧ ਦਿੱਤਾ ਹਨਾ।
ਬਾਕੀ ਇਹਨੂੰ ਇਹਦੀ ਇਹ ਵੀ ਇੱਕ ਖਾਸੀਅਤ ਹੈ, ਇਹਨੂੰ ਕੱਟਿਆ ਜੇ ਕੱਟਿਆ ਇਹਨੂੰ ਵੀਹ ਦਿਨ ਪਵਾ ਕੇ, ਪੱਚੀ ਦਿਨ ਪਵਾ ਕੇ, ਮਹੀਨਾ ਤੁਸੀਂ ਪਾਸੇ ਮੂਹਰੇ ਬੰਨ੍ਹ ਕੇ, ਪੈਰ 'ਚ ਬੰਨ੍ਹ ਕੇ ਤੇ ਮਤਲਬ ਆਪਾਂ ਚਾਟ ਨਾਲ ਜਿਵੇਂ ਚੋਨੇ ਉਵੇਂ ਚੋ ਸਕਦੇ, ਕੋਈ ਦਿੱਕਤ ਨਹੀਂ, ਭੋਰਾ ਨਹੀਂ, ਲੱਤ ਵੀ ਨਹੀਂ ਹਿਲਾਉਂਦੀ।
ਹਾਂਜੀ, ਠੀਕ ਆ, ਵੀ ਮਹੀਨਾ ਮਹੀਨੇ ਕੁ ਤੋਂ ਬਾਅਦ ਵੀ ਮਤਲਬ ਛੱਡੋ ਨਾ ਛੱਡੋ ਹਨਾ।
ਹਾਂ, ਮਹੀਨੇ ਤੋਂ ਬਾਅਦ ਜੇ ਆਪਾਂ, ਹਾਂ ਮਤਲਬ ਛੱਡੋ ਨਾ ਛੱਡੋ, ਆਪਾਂ ਵੈਸੇ ਦੁੱਧ ਪਿਆਉਣ ਲੱਗ ਜਾਂਦੇ ਬੱਚਿਆਂ ਨੂੰ ਅੱਜ ਕੱਲ੍ਹ ਵੀ ਨਹੀਂ ਖਿੱਚ ਕੇ ਬੰਨੇ ਜਾਂਦੇ, ਉਹ ਵੀ ਕੋਈ ਦਿੱਕਤ ਨਹੀਂ ਵੀ ਭਾਈ ਦੁੱਧ ਨਾ ਲਾਊਗੀ, ਥਾਪੀ ਮਾਰ ਕੇ ਬਹਿ ਜਾਓ ਬਸ ਚਾਟ ਤੇ ਚੋਈ ਜਾਓ।
ਹੂੰ, ਠੀਕ ਆ, ਮਤਲਬ ਸਾਰੇ ਗਾਉਣੀ ਗਾਉਣਾ, ਠੰਡੀ ਸੀਲ ਦੀਆਂ ਨਿਸ਼ਾਨੀਆਂ ਹੀ ਆ ਇਹ ਹਨਾ।
ਠੰਡੀ ਸੀਲ ਦੀ, ਹਾਂਜੀ ਹਾਂਜੀ।
ਠੀਕ ਆ, ਤੇ ਜਿਹੜਾ ਇਸ ਵਾਰ ਬਾਈ ਇਹ ਬੱਚੇ ਨੂੰ ਜਨਮ ਦਿੱਤਾ, ਇਹ ਕੀ ਆ, ਕੱਟਾ ਗਾ?
ਹਾਂ, ਇਹ ਕੱਟਾ ਜੀ।
ਇਹ ਕਿਹੜੇ ਸੀਮਨ ਦਾ ਗਾ?
ਇਹ ਬਜਰੰਗੀ ਦਾ ਜਵਾਨੇ ਦਾ ਜੀ।
ਅੱਛਾ, ਇਹ ਬਜਰੰਗੀ ਦਾ ਗਾ।
ਹਾਂ, ਬਜਰੰਗੀ ਦਾ ਜੀ।
ਠੀਕ ਆ, ਲਓ ਵੀ ਦੋਸਤੋ ਕੱਟਾ ਤੁਸੀਂ ਦੇਖ ਸਕਦੇ ਹੋ, ਕੱਟਾ ਵੀ ਬਹੁਤ ਸੋਹਣਾ ਆਇਆ ਗਾ। ਜਿਵੇਂ ਹੁਣ ਝੋਟੀ ਦਾ ਢਾਂਚਾ ਬਹੁਤ ਵੱਡਾ ਹੈਗਾ ਤੇ ਕੱਟਾ ਵੀ ਉਸੇ ਤਰ੍ਹਾਂ ਹੀ ਆ। ਬਾਕੀ ਜੋ ਬਜਰੰਗੀ ਆ ਉਹਨੂੰ ਤੁਸੀਂ ਸਾਰੇ ਜਾਣਦੇ ਹੀ ਹੋਗੇ, ਤੇ ਉਹ ਵੀ ਚੰਗੀ ਹਾਈਟ ਲੈਂਥ ਦੇ ਬੱਚੇ ਪੈਦਾ ਕਰਦਾ ਗਾ।
ਇਹਦਾ ਕਾਰਡ ਵੀ ਆਪਣੇ ਕੋਲ ਪਿਆ।
ਬਹੁਤ ਸੋਹਣਾ ਮਤਲਬ ਕਿ ਇਹ ਬੱਚਾ ਆਇਆ ਗਾ। ਬਾਕੀ ਜਿਵੇਂ ਹੁਣ ਝੋਟੀ ਦਾ ਰਿਕਾਰਡ ਚੰਗਾ ਗਾ, ਤੇ ਜੇ ਤੁਸੀਂ ਬੱਚਾ ਸਾਂਭ ਲਓਗੇ ਤਾਂ ਇਹ ਵੀ ਬਰੀਡਿੰਗ ਵਾਸਤੇ ਕੰਮ ਦਊਗਾ।
ਹਾਂਜੀ ਹਾਂਜੀ।
ਸੋਹਣਾ ਬੱਚਾ ਆਇਆ ਗਾ ਪੂਰਾ।
ਕਾਰਡ, ਹਾਂ, ਇਹਦਾ ਕਾਰਡ ਵੀ ਆਪਣੇ ਕੋਲ ਹੈ, ਟੀਕਾ ਭਰਵਾਇਆ ਸੀਮਨ ਦਾ।
ਠੀਕ ਆ ਜੀ, ਵੀ ਜੋ ਮਤਲਬ ਸੀਮਨ ਲੱਗਿਆ ਵਾ ਸੀ।
ਹਾਂ, ਸੀਮਨ ਲੱਗਾ, ਉਹਦਾ ਰਿਕਾਰਡ ਸਾਰਾ ਆਪਣੇ ਕੋਲ, ਕਾਰਡ ਵਗੈਰਾ ਬਣਿਆ ਵਾ, ਸੀਮਨ ਵੀ ਨਾਲ ਹੈਗਾ, ਅਟੈਚ ਕੀਤਾ ਵਾ।
ਠੀਕ ਆ, ਠੀਕ ਹੈ ਜੀ, ਵੀ ਮਤਲਬ ਉਹ ਡਾਕਟਰ ਤੁਹਾਨੂੰ ਦੇ ਕੇ ਗਏ ਹੋਣਗੇ ਹਨਾ।
ਹਾਂ, ਡਾਕਟਰ ਦੇ ਗਿਆ, ਕਾਰਡ ਬਣਾ ਕੇ ਦੇ ਗਿਆ ਸੀਮਨ।
ਠੀਕ ਹੈ, ਵੀ ਉਸ ਚੀਜ਼ ਦਾ ਪ੍ਰੂਫ ਹੈਗਾ ਹਨਾ।
ਹਾਂ ਹਾਂ, ਪ੍ਰੂਫ ਹੈਗਾ। ਉਹ ਕਹਿੰਦਾ ਸੌ ਪਰਸੈਂਟ ਕੋਈ ਕਹਿ ਦੇ ਵੀ ਇਸੇ ਪ੍ਰਕਾਰ ਦੀ ਕੋਈ ਡੁਪਲੀਕੇਟ ਦੀ ਕੋਈ ਗਾਰੰਟੀ ਇਸ ਗੱਲ ਦੀ।
ਠੀਕ ਹੈ, ਵੀ ਮਤਲਬ ਜੇ ਕੋਈ ਖਰੀਦਣ ਆਉਂਦਾ ਤਾਂ ਮਤਲਬ ਉਹ ਦੇਖ ਸਕਦਾ ਹਨਾ, ਵੀ ਤਸੱਲੀ ਕਰ ਸਕਦਾ ਹਨਾ।
ਹਾਂ, ਪੂਰਾ, ਹਾਂ ਹਾਂ, ਦੇਖ ਸਕਦਾ, ਦੇਖ ਸਕਦਾ, ਹਾਂ, ਤਸੱਲੀ ਕਰ ਸਕਦਾ।
ਠੀਕ ਹੈ। ਤੇ ਹੁਣ ਬਈ ਆ ਗਈ ਰੇਟ ਦੀ ਗੱਲ, ਤੇ ਰੇਟ ਆਪਾਂ ਇਹਦਾ ਕੀ ਰੱਖ ਦਿਆਂਗੇ?
ਹਾਂਜੀ ਹਾਂਜੀ। ਰੇਟ ਬਾਈ ਫੋਨ ਤੇ ਕਰਾਂਗੇ ਯਾਰ, ਕਿਉਂਕਿ ਹੁਣ ਇਹ ਸੂਪੀ ਆ ਤੇ ਗੱਲ ਆ ਵੀ ਜੇ ਕੋਈ ਰੇਟ ਦੁੱਧ ਤਿਆਰ ਕਰਕੇ ਕਹੂਗਾ ਤਾਂ ਦੁੱਧ ਤਿਆਰ ਕਰਕੇ ਵੀ ਆਪਾਂ ਉਹ ਕਰ ਲਾਂਗੇ, ਪਰ ਮੁੜ ਕੇ ਹੁਣ ਅੱਜ ਵਿੱਚ ਦੀ ਗੱਲ ਹੋਰ ਹੈ, ਦੁੱਧ ਤਿਆਰ ਕਰਕੇ ਦੇਵਾਂ ਗੱਲ ਹੋਰ ਹੋਊਗੀ, ਠੀਕ ਹੈ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ, ਵੀ ਜਿਹਨੂੰ ਪਸੰਦ ਆਉਂਦੀ ਆ।
ਹਾਂਜੀ ਹਾਂਜੀ। ਜੇ ਕੋਈ ਦੁੱਧ ਕਰਕੇ ਤੇ ਸਾਈ ਬਿਨਾਂ ਦੇ ਦੇ, ਅੱਧੇ ਪੈਸੇ ਦੇ ਦੁੱਧ ਤਿਆਰ ਕਰਕੇ ਵੀ ਦੇ ਦਾਂਗੇ।
ਠੀਕ ਹੈ, ਵੀ ਜਿਹਨੂੰ ਪਸੰਦ ਆਉਂਦੀ ਆ ਵੀ ਗੱਲਬਾਤ ਕਰ ਲੇ ਤੁਹਾਡੇ ਨਾਲ, ਹਨਾ, ਤੇ ਵੀ ਰੇਟ ਮਤਲਬ ਪੁੱਛ ਸਕਦਾ ਫੋਨ ਤੇ, ਹਨਾ।
ਹਾਂ, ਜੇ ਪਸੰਦ ਆਉਂਦੀ ਆ ਤਾਂ ਕੋਈ ਕਰ ਲੈ। ਹਾਂਜੀ ਹਾਂਜੀ। ਹਾਂ, ਫੋਨ ਤੇ ਸੰਪਰਕ ਕਰ ਸਕਦੇ।
ਠੀਕ ਹੈ, ਤੇ ਬਾਕੀ ਵੀ ਦੁੱਧ ਤਿਆਰ ਕਰਕੇ ਵੀ ਦੇ ਦੋਗੇ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਵੀ ਆਪਾਂ ਤਸੱਲੀ ਤਾਂ ਹੀ ਦਿੰਨੇ ਆ ਵੀ।
ਦੁੱਧ ਤਿਆਰ ਦਾ ਸਾਨੂੰ ਆਸ ਆ ਇਸ ਦੀ, ਕਿਉਂਕਿ ਅਸੀਂ ਘਰ ਦੀ ਝੋਟੀ ਕਰਕੇ ਤਾਂ ਸਾਨੂੰ ਇਸ ਤੇ ਆਸ ਹੈ।
ਹੂੰ।
ਪਿਛਲੇ ਹਿਸਾਬ ਜਿਵੇਂ ਜਿਵੇਂ ਸੂਏ ਵਧੀਆ ਹੁੰਦੀ ਉਸ ਹਿਸਾਬ ਨਾਲ ਆਸ ਹੈ। ਬਾਕੀ ਚਾਰੇ ਦੀ ਬਹੁਤ ਖੁੱਲੀ, ਜੋ ਕੁਛ ਮਰਜ਼ੀ ਪਾਓ, ਕਿਸੇ ਪ੍ਰਕਾਰ ਦੀ, ਹਾਂ, ਕੁਛ ਕੁਛ ਵੀ ਖਾਣ ਪੀਣ ਦੀ ਜਿਹੜਾ ਕੁਛ ਮਰਜ਼ੀ ਹੈ, ਕਿਸੇ ਪ੍ਰਕਾਰ ਦੀ ਕੋਈ ਨਹੀਂ, ਕੋਈ ਇਹਨੂੰ ਕੋਈ ਨਾਲ ਦਾ ਕੋਈ ਲੋੜ ਨਹੀਂ, ਕੋਈ ਚੀਜ਼ ਦੀ ਜਿਹੜੀ ਚੀਜ਼ ਦੇਣੀ ਆ, ਗਾੜਾ ਦੇਣਾ, ਜੋ ਵੀ ਕੁਛ ਦੇਣਾ, ਬਸ ਮੂਹਰੇ ਧਰ ਦਿਓ ਤੇ ਬਸ।
ਠੀਕ ਹੈ। ਠੀਕ ਹੈ, ਖਾਣ ਖੂਣ ਦੀ ਵੀ ਖੁੱਲੀ ਆ। ਠੀਕ ਹੈ। ਆਓ ਜੇ ਉਹ ਇਹ ਵੀ ਗਾਉਣੀ ਹੁੰਦੇ ਆ, ਹਨਾ, ਬਾਕੀ ਜੇ ਖਾਊ ਪੀਊਗੀ।
ਹਾਂ ਹਾਂ ਹਾਂ। ਨਹੀਂ, ਪਸ਼ੂ ਲੈਂਦੇ ਨਹੀਂ ਸਾਡੇ ਕੋਲ, ਇਹਦੀ ਭੈਣ ਹੀ ਆ, ਉਹ ਨਹੀਂ ਖਾਂਦੀ ਕਰਦੀ, ਉਹ ਨਾਲ ਦਾ ਤਾਂ ਚੱਲਦਾ, ਪਰ ਇਹਦਾ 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 ਅਲੱਗ ਹੀ ਗੁਣ ਹੈ।
ਠੀਕ ਆ ਬਾਈ, ਆਓ ਜੇ ਖਾਊ ਪੀਊਗੀ ਤਾਂ ਫੇਰ ਹੀ ਦੁੱਧ ਕੱਢੂਗੀ, ਹਨਾ।
ਹਾਂ, ਖਾਓ ਪੀਓਗੇ। ਹਾਂ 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 ਹਾਂ, ਇਹ ਤਾਂ ਹੈ ਜੀ, ਖਾਣ ਪੀਣ ਹੀ ਹੈ।
ਤੇ ਬਾਕੀ ਸ਼ੁਰੂ ਤੋਂ ਖਾਂਦੀ ਪੀਂਦੀ ਆ ਤਾਂ ਢਾਂਚਾ ਐਡਾ ਇਹਦਾ, ਹਨਾ।
ਹਾਂ, ਖਾਂਦੀ ਪੀਂਦੀ ਹਾਂ, ਬਾਕੀ ਤੁਸੀਂ ਕੱਦ ਕਾਠ ਹਾਈਟ ਇਹ ਤਾਂ ਹੁਣ ਥੋੜੀ ਬੰਨੀ ਕਰਕੇ ਉਧਰ ਤੋੜ ਕੇ ਦਿਖਾ ਦਿੰਦੇ।
ਹੂੰ, ਸਹੀ ਗੱਲ ਆ। ਤੇ ਬਾਕੀ ਤਸੱਲੀ ਵੀ ਤੁਸੀਂ ਤਾਂ ਹੀ ਦਿੰਦੇ ਹੋ ਵੀ ਜੇ ਦੁੱਧ ਕੱਢਿਆ ਵਾ ਇਹਦਾ, ਹਨਾ, ਗੁਣ ਹੈਗੇ ਆ।
ਹਾਂ, ਨਹੀਂ, ਘਰ ਦੀ ਹੈ, ਇਹਦਾ ਆਪਣਾ ਕੋਈ ਵਪਾਰ ਦਾ ਕੰਮ ਨਹੀਂ, ਆਪਣੇ ਦੋ ਤਿੰਨ ਚਾਰ ਪਸ਼ੂ ਆ, ਬਸ ਥੋੜਾ ਜਿਹਾ ਹੁਣ ਐਵਾਂ ਵੀ ਪਸ਼ੂ ਜ਼ਿਆਦਾ ਹੋ ਗਏ।
ਠੀਕ ਆ। ਠੀਕ ਹੈ, ਵੀ ਤਾਂ ਕਰਕੇ ਵੇਚ ਰਹੇ ਹੋ।
ਹਾਂ ਹਾਂ, ਪਸ਼ੂ ਫਿਰ ਉਹ ਗਾਂ ਉਹ ਸੂਣ ਵਾਲੀ ਆ, ਗਾਂ ਮੱਝ ਸੂਈ ਵੀ ਹੈ, ਕੱਟੀ ਹੈ ਇਹਦੀ, ਇਹਦੀ ਮਗਰ ਕੱਟੀ ਉਹ ਤਿਆਰ ਹੋਈ ਵੀ ਹੈ।
ਠੀਕ ਹੈ। ਠੀਕ ਹੈ ਜੀ। ਤੇ ਲਓ ਵੀ ਦੋਸਤੋ, ਤੁਹਾਨੂੰ ਆਪਾਂ ਇੱਕ ਵਾਰੀ ਤੋਰ ਕੇ ਦਿਖਾ ਦਿੰਨੇ ਆ ਤਾਂ ਕਿ ਤੁਹਾਨੂੰ ਢਾਂਚੇ ਦੀ ਜੱਜਮੈਂਟ ਹੋ ਜੇ। ਬਾਕੀ ਡਿਟੇਲ ਤੁਹਾਨੂੰ ਆਪਾਂ ਸਾਰੀ ਲੈਤੀ ਹੈਗੀ, ਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋਗੇ ਤੇ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਬਾਕੀ ਝੋਟੀ ਦੀ ਗਾਰੰਟੀ ਆ ਵੀ ਝੋਟੀ ਕੱਦ ਕਾਠ 'ਚ ਬਹੁਤ ਆ ਤੇ ਚੰਗੇ ਸੀਮਨ ਦੀ ਆ, ਅਰਜਨ ਕੁੰਗੜ ਦੀ ਹੈਗੀ। ਤੇ ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ, ਵੇਲ ਵੀ ਬਹੁਤ ਆ, ਫੇਸ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ, ਕੁੰਡੇ ਸਿੰਗ ਆ ਜਮਾ। ਤੇ ਵੇਲ ਦੇਖੋ ਤੇ ਕੱਦ ਕਾਠ ਵੇਖੋ, ਤੇ ਥਣਾਂ ਦਾ ਸਾਈਜ਼ ਬਹੁਤ ਚੰਗਾ ਹੈਗਾ। ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਜੈਡ ਬਲੈਕ ਹੀ ਆ ਜਮਾ, ਤੇ ਚੌੜੀ ਬਹੁਤ ਆ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ। ਸੁਨੱਖੀ ਝੋਟੀ ਆ ਪੂਰੀ, ਕਿਸੇ ਪੱਖ ਤੋਂ ਕੋਈ ਕਮੀ ਨਹੀਂ ਨਜ਼ਰ ਆਉਂਦੀ ਗੀ, ਤੇ ਥਣਾਂ ਦਾ ਵੀ ਸਾਈਜ਼ ਬਹੁਤ ਵਧੀਆ ਹੈਗਾ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ ਇੱਥੇ ਆ ਕੇ। ਬਾਕੀ ਆਮ ਫਾਰਮਰ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਤੇ ਬਾਕੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜਿਹੜੇ ਭਰਾ ਨਵੇਂ ਆਏ ਆ, ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਤਾਂ ਆਪਣੇ ਸੰਪਰਕ ਕਰ ਸਕਦਾ ਪਚਾਸੀ ਨੌ ਚੌਦਾਂ ਜ਼ੀਰੋ ਚੌਵੀ ਜ਼ੀਰੋ ਨੌ।
ਬਾਕੀ ਦੋਸਤੋ, ਤੁਹਾਨੂੰ ਆਪਾਂ ਕੱਟੀ ਦਿਖਾ ਦਿੰਨੇ ਆ ਇਸੇ ਝੋਟੀ ਦੀ, ਪਹਿਲਾਂ ਵਾਲੇ ਸੂਏ ਦੀ। ਦੇਖੋ ਕਿੰਨੀ ਸੋਹਣੀ ਆਈ ਹੈਗੀ ਤੇ ਬੱਚੇ ਵੀ ਬਹੁਤ ਚੰਗੇ ਪਾਉਂਦੀ ਹੈ। ਤੁਸੀਂ ਫੇਸ ਦੀ ਕੁਆਲਿਟੀ ਵੇਖੋ, ਸਿੰਗਾਂ ਦੀ ਕੁਆਲਿਟੀ ਤੇ ਬਾਡੀ ਬਣਤਰ ਦੇਖੋ ਤੁਸੀਂ ਕਿੰਨੀ ਚੰਗੀ ਆਈ ਇਹਦੀ। ਤੇ ਬਾਕੀ ਜੈਡ ਬਲੈਕ ਊਂ ਆਈ ਹੈ ਜਮਾਂ। ਤੇ ਬੈਕ ਸਾਈਡ ਤੋਂ ਤੁਸੀਂ ਪੂਛ ਦੇਖ ਸਕਦੇ ਹੋ, ਪਿੱਠ ਪੁੜੇ ਦੀ ਕੁਆਲਿਟੀ ਤੇ ਬਹੁਤ ਸੋਹਣੀ, ਜਿਵੇਂ ਮੇਲਿਆਂ 'ਚ ਪਾਉਣ ਵਾਲੀ ਝੋਟੀ ਹੈਗੀ, ਇਸ ਤਰ੍ਹਾਂ ਦੇ ਬੱਚੇ ਪੈਦਾ ਕਰਦੀ ਹੈ ਇਹ। ਤੁਸੀਂ ਦੇਖੋ, ਬਹੁਤ ਸੋਹਣੀ ਕੱਟੀ ਆਈ ਹੈਗੀ। ਤੇ ਧੰਨਵਾਦ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਦੇ ਲਈ।